ਮੇਰੇ ਕੋਲ ਸ਼ਬਦ ਨਹੀਂ ਨੇ। ਅਸੀਂ ਇਸ ਧਰਤੀ ਤੇ ਆਏ ਹਾਂ ਤੇ ਇਸ ਤੋਂ ਗੁਰੂ ਰਾਮਦਾਸ ਜੀ ਦਾ ਆਸ਼ੀਰਵਾਦ ਮਿਲਿਆ ਹੈ। ਮੈਨੂੰ ਲੱਗਦਾ ਹੈ ਕਿ ਪੋਜ਼ਿਟਿਵ ਤਾਂ ਪਹਿਲਾਂ ਹੀ ਸੀ ਐਂਡ I think ਇਹ ਤੋਂ ਬਾਅਦ ਹੋਰ ਪੋਜ਼ਿਟਿਵ ਆ ਕਿ ਜਿਹੜੀ ਅਸੀਂ ਇਨੀਸ਼ੀਏਟਿਵ ਲਿਆ ਹੈ, ਹੁਣ ਚੜ੍ਹਦੀ ਕਲਾ ਵਿੱਚ ਹੀ ਜਾਏਗਾ।
ਅਮਰੀਕਾ ਦੇ ਵਿੱਚ ਉੱਥੋਂ ਦੀਆਂ ਵੱਡੀਆਂ ਯੂਨੀਵਰਸਿਟੀਆਂ ਵਿੱਚ ਉਹਨਾਂ ਨੇ ਪੜ੍ਹਾਇਆ ਤੇ ਇਹ ਗੱਲ ਕਹਿਣ ਵਿੱਚ ਕੋਈ ਹਰਜ ਤੇ ਗੁਰੇਜ਼ ਨਹੀਂ ਹੈ ਕਿ ਕਰੋੜਾਂ ਦੀ ਤਨਖਾਹ ਤੇ ਸੁੱਖ ਸਹੂਲਤਾਂ ਉੱਥੋਂ ਤਿਆਗ ਕੇ ਹੁਣ ਇਹ ਬੱਚਿਆਂ ਨੂੰ ਆਨਲਾਈਨ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਲਈ ਸਿੱਖਿਆ ਦਿੰਦੇ ਨੇ, ਜਿਹਦੇ ਲਈ ਇਹਨਾਂ ਦੀ ਵੱਡੀ ਮਾਣ ਵਾਲੀ ਗੱਲ ਆ ਕਿ ਇਹਨਾਂ ਨੇ ਆਪਣਾ ਪਿੰਡ ਹੀ ਚੁਣਿਆ, ਜਿਹੜਾ ਪਿੰਡ ਜਲਾਲਾਬਾਦ ਦੇ ਕੋਲੇ ਆ, ਤੇ ਉਹ ਪਿੰਡ ਦੇ ਵਿੱਚ ਰਹਿ ਕੇ ਹੀ ਇਹ ਹਿੰਦੁਸਤਾਨ ਦੇ ਵੱਖ-ਵੱਖ ਕੋਨਿਆਂ ਵਿੱਚ, ਈਵਨ ਬੰਗਲੌਰ, ਦਿੱਲੀ, ਨੋਇਡਾ, ਜਿਹੜੇ ਜਿੱਥੇ ਵੀ ਇਹ ਹੱਬਾਂ ਨੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੀਆਂ, ਉੱਥੋਂ ਦੇ ਬੱਚਿਆਂ ਨੂੰ ਇਹ ਪੜ੍ਹਾ ਰਹੇ ਨੇ। ਤੇ ਅੱਜ ਇਹਨਾਂ ਨੇ ਸਾਨੂੰ ਮਾਣ ਦਿੱਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਦਾਰੇ ਨਾਲ ਸੰਬੰਧਿਤ ਜਿੰਨੇ ਵੀ ਬੱਚੇ ਹੋਣਗੇ, ਉਹਨਾਂ ਨੂੰ ਅਸੀਂ ਫ੍ਰੀ ਪੜ੍ਹਾਵਾਂਗੇ।
Punjab AI excellence programme run ਕਰਦੇ ਹਾਂ ਜੀ। Punjab AI excellence ਦੀ ਵੈਬਸਾਈਟ ਹੈ। ਉਹ ਜਦੋਂ ਮੇਰਾ ਨਾਮ ਹੀ ਗੂਗਲ ਤੇ ਸਰਚ ਮਾਰਨਗੇ, ਸੰਦੀਪ ਸਿੰਘ ਸੰਧਾ ਜਾਂ Punjab AI excellence search ਮਾਰਨਗੇ, Punjab AI excellence, ਤੋਂ ਵੈਬਸਾਈਟ ਸਾਡੀ ਗੂਗਲ ਤੇ ਆ ਜਾਂਦੀ ਹੈ। ਉਹਦੇ ਤੇ ਸਾਰੀਆਂ ਡਿਟੇਲਸ ਨੇ, ਕੋਰਸ ਰਜਿਸਟ੍ਰੇਸ਼ਨ ਕਿਵੇਂ ਹੁੰਦਾ, ਸਾਰਾ ਕੁਝ ਡਿਟੇਲਸ ਪਾਈਆਂ ਹੋਈਆਂ ਨੇ। ਕੋਰਸ ਦੀਆਂ ਰਿਕਾਰਡਿੰਗਸ ਵੀ ਅਵੇਲੇਬਲ ਨੇ, ਕੋਰਸ ਦੇ ਟਾਈਮਿੰਗਸ ਵੀ ਅਵੇਲੇਬਲ ਨੇ। ਅਸੀਂ ਬਹੁਤ ਸਾਰੇ ਲਾਈਵ ਇਵੈਂਟਸ ਵੀ ਕਰਦੇ ਹਾਂ, ਉਹ ਸਾਰਾ ਕੁਝ ਆਨਲਾਈਨ ਅਵੇਲੇਬਲ ਰਹਿੰਦਾ ਹੈ। ਹਰ ਹਫਤੇ ਕਲਾਸਿਸ ਵੀ ਬੱਚਿਆਂ ਦੀਆਂ ਚੱਲਦੀਆਂ ਨੇ, ਉਹਦੀਆਂ ਡਿਟੇਲਸ ਵੀ ਰਹਿੰਦੀਆਂ ਨੇ। ਤਾਂ ਕਾਫੀ ਅਪਡੇਟ ਰਹਿੰਦੀ ਹੈ ਟੀਮ, ਸਾਰਾ ਕੁਝ ਕੋਸ਼ਿਸ਼ ਕਰਦੀ ਹੈ ਕਿ ਬੱਚਿਆਂ ਤੱਕ ਇਨਫੋਰਮੇਸ਼ਨ ਪਹੁੰਚੇ। ਇਸ ਲਈ ਬੜੇ ਆਸਾਨ ਤਰੀਕੇ ਨਾਲ ਸਾਡਾ ਨਾਮ ਸਰਚ ਕਰ ਲੈਣ ਜਾਂ Punjab AI excellence search ਕਰ ਲੈਣ, ਉਹਨਾਂ ਨੂੰ ਇਹ ਇਨਫੋਰਮੇਸ਼ਨ ਮਿਲ ਜਾਏਗੀ ਜੀ।
ਪਤਾ ਸੀ, ਡਾਇਰੈਕਸ਼ਨ ਨਹੀਂ ਪਤਾ ਸੀ, ਬਹੁਤ ਧੱਕੇ ਠੇਡੇ ਖਾ ਕੇ ਸਿੱਖੀ। ਤਾਂ I think ਵਾਪਸ ਆਉਣ ਦਾ ਇੱਕ ਮੋਟਿਵ ਇਹ ਵੀ ਸੀ ਕਿ ਹੁਣ ਜਿਹੜੀਆਂ ਅਗਲੀਆਂ ਪੀੜ੍ਹੀਆਂ ਨੇ ਸਾਡੀਆਂ, ਆਪਣੀ ਕਮਿਊਨਿਟੀ ਵਿੱਚ ਨੇ ਜਾਂ ਆਪਣੇ Punjab ਦੇ ਬੱਚੇ ਨੇ ਜਾਂ ਆਪਣੇ ਇੰਡੀਆ ਦੇ ਬੱਚੇ ਨੇ, ਅਸੀਂ ਉਹਨਾਂ ਦੇ ਜਿਹੜੇ ਅੱਗੇ ਰਾਹ ਨੇ ਉਹਨਾਂ ਨੂੰ ਡਾਇਰੈਕਸ਼ਨ ਦਈਏ ਤੇ ਉਹਨਾਂ ਦੇ ਰਾਹ 'ਚੋਂ ਜਿਹੜੇ ਕੰਡੇ ਥੋੜ੍ਹੇ ਚੁੱਕ ਦਈਏ ਕਿ ਉਹਨਾਂ ਨੂੰ ਵੀ ਇੱਕ ਡਾਇਰੈਕਸ਼ਨ ਮਿਲ ਜਾਏਗੀ। ਬਹੁਤ ਸਾਰੀਆਂ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਨੇ ਜਿਹੜੀਆਂ ਸੌਖੀਆਂ ਹੁੰਦੀਆਂ ਨੇ, ਇੰਨੀਆਂ ਟੇਢੀਆਂ ਹੁੰਦੀਆਂ ਨਹੀਂ, ਬਸ ਤੁਸੀਂ ਥੋੜ੍ਹਾ ਜਿਹਾ ਉਹਨਾਂ ਨੂੰ ਦੱਸ ਦਿਓ ਤੇ ਉਹ ਡਾਇਰੈਕਸ਼ਨ ਮਿਲ ਜਾਂਦੀ ਹੈ। ਸੋ I think ਉਹ ਦੋ ਮੇਜਰ ਫੈਕਟਰ ਸੀ। ਇੱਕ ਸਾਡੀ ਆਪਣੀ ਜਿਹੜੀ ਮੇਰੀ ਪਰਸਨਲੀ ਕਿ ਮੇਰੇ ਅੱਗੇ ਬੱਚੇ ਜਿਹੜੇ ਨੇ ਉਹ ਇੱਥੇ ਆਪਣੇ ਦਾਦਾ ਦਾਦੀ ਤੇ ਨਾਨਾ ਨਾਨੀ ਨਾਲ ਖੇਡਣ ਤੇ ਉਹਨਾਂ ਦੇ ਹੱਥਾਂ 'ਚ ਵੱਡੇ ਹੋਣ, ਐਂਡ ਸੈਕੰਡਲੀ ਕਿ ਐਜੂਕੇਸ਼ਨ ਦੇ ਪੁਆਇੰਟ ਆਫ View ਦੇ ਨਾਲ ਜਿਹੜੇ ਇੱਥੋਂ ਦੇ ਸਟੂਡੈਂਟਸ ਨੇ ਉਹਨਾਂ ਨੂੰ ਇੱਕ ਚੰਗੀ ਸੇਧ ਦਈਏ, ਡਾਇਰੈਕਸ਼ਨ ਦਈਏ।
ਮੈਡਮ, ਉਹਨਾਂ ਨੂੰ ਕੁਝ ਕਹਿਣਾ?
ਸਨਮਾਨਿਤ ਕੀਤਾ ਗਿਆ ਕਿਸ ਤਰ੍ਹਾਂ?
ਬਹੁਤ ਵਧੀਆ ਜੀ। ਹੁਣ ਇਸ ਦਰ ਤੋਂ ਵੱਡਾ ਕੋਈ ਦਰ ਹੈ? ਇੱਕ ਸਿੱਖ ਹੋਣ ਦੇ ਨਾਤੇ ਵੀ ਮਾਣ ਮਹਿਸੂਸ ਹੁੰਦਾ ਹੈ ਤੇ ਮੇਰੇ ਕੋਲ ਸ਼ਬਦ ਨਹੀਂ ਨੇ। ਅਸੀਂ ਇਸ ਧਰਤੀ ਤੇ ਆਏ ਹਾਂ ਤੇ ਇਸ ਤੋਂ ਗੁਰੂ ਰਾਮਦਾਸ ਜੀ ਦਾ ਆਸ਼ੀਰਵਾਦ ਮਿਲਿਆ ਹੈ। ਮੈਨੂੰ ਲੱਗਦਾ ਹੈ ਕਿ ਪੋਜ਼ਿਟਿਵ ਤਾਂ ਪਹਿਲਾਂ ਹੀ ਸੀ ਐਂਡ I think ਇਹ ਤੋਂ ਬਾਅਦ ਹੋਰ ਪੋਜ਼ਿਟਿਵ ਆ ਕਿ ਜਿਹੜੀ ਅਸੀਂ ਇਨੀਸ਼ੀਏਟਿਵ ਲਿਆ ਹੈ, ਹੁਣ ਚੜ੍ਹਦੀ ਕਲਾ ਵਿੱਚ ਹੀ ਜਾਏਗਾ।
ਮੈਡਮ, ਉਹ Punjab ਦੇ ਬੱਚਿਆਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਜਿਹੜੇ ਬਾਹਰ ਜਾਂਦੇ ਪਏ ਆ?
ਬਾਹਰ ਜਾਣ, ਮੇਰੇ ਇਹਦਾ ਪਰਸਪੈਕਟਿਵ ਇਹ ਹੈ ਕਿ ਬਾਹਰ ਜਾਣਾ ਗਲਤ ਨਹੀਂ ਹੈ।
ਬਾਹਰ ਜਾਣਾ ਟਾਰਗੇਟ ਨਹੀਂ ਹੋਣਾ ਚਾਹੀਦਾ। ਸੋ ਜਦੋਂ ਅਸੀਂ ਗਏ ਸੀਗੇ ਬਾਹਰ, ਤਾਂ ਸਾਡਾ ਮਨੋਰਥ ਇਹ ਨਹੀਂ ਸੀ ਕਿ ਅਸੀਂ ਬਾਹਰ ਜਾਣਾ ਇਸ ਲਈ ਅਸੀਂ ਪੜ੍ਹੀਏ ਜਾਂ ਇਸ ਲਈ ਅਸੀਂ ਵੀਜ਼ਾ ਲਾਈਏ ਜਾਂ ਇਸ ਲਈ ਐਫਰਟ ਕਰੀਏ। ਮੋਟਿਵ ਇਹ ਸੀਗਾ ਕਿ ਅਸੀਂ ਪੜ੍ਹਨਾ ਹੈ, ਅਸੀਂ ਵਰਲਡ ਕਲਾਸ ਐਜੂਕੇਸ਼ਨ ਲੈਣੀ ਹੈ। ਬਾਹਰ ਜਾਣਾ ਉਸਦਾ ਇੱਕ ਜ਼ਰੀਆ ਸੀ। So it was a tool for us ਕਿ ਉੱਥੇ ਇੱਕ ਵਰਲਡ ਕਲਾਸ ਐਜੂਕੇਸ਼ਨ ਹੈ ਜਿਹੜੀ ਸਾਡੇ ਇੰਸਟੀਟਿਊਸ਼ਨਸ ਵਿੱਚ ਅਨਫੋਰਚੂਨੇਟਲੀ ਹਾਲੇ ਤੱਕ ਮਿਸਿੰਗ ਹੈ। ਸੋ I think ਕਿ ਜਿਹੜੇ ਬੱਚੇ ਬਾਹਰ ਵੀ ਜਾਂਦੇ ਨੇ ਜਾਂ ਉਹਨੂੰ ਐਕਸਪਲੋਰ ਕਰਨਾ ਚਾਹੁੰਦੇ ਨੇ, ਐਕਸਪਲੋਰ ਕਰਨਾ ਚਾਹੀਦਾ, ਦੁਨੀਆ ਦੇਖਣੀ ਚਾਹੀਦੀ ਹੈ, ਪਰ ਟਾਰਗੇਟ ਕਰੋ, ਵੱਡੇ ਡ੍ਰੀਮਸ ਰੱਖੋ। So if you want to go abroad ਤਾਂ ਵੱਡੀਆਂ ਯੂਨੀਵਰਸਿਟੀਜ਼ ਨੂੰ ਟਾਰਗੇਟ ਕਰੋ। ਪਲੱਸ 2 ਕਰਕੇ, ਡਿਪਲੋਮਾ ਕਰਕੇ ਤੁਸੀਂ ਉੱਥੇ ਜਾਂਦੇ ਹੋ, ਤੁਸੀਂ ਛੋਟੇ ਮੋਟੇ ਕਿੱਤੇ ਕਰਦੇ ਹੋ, ਤਾਂ career wise, intellectual point of View ਦੇ ਨਾਲ, ਸਕਾਲਰਲੀ ਪਰਸਪੈਕਟਿਵ ਦੇ ਨਾਲ ਤੁਸੀਂ ਉਸ ਤੋਂ ਅੱਗੇ ਨਹੀਂ ਵੱਧ ਸਕਦੇ। ਸੋ ਉੱਥੇ ਵੀ ਜਾਣਾ ਹੈ ਤੇ ਟਾਰਗੇਟ ਬਹੁਤ ਵੱਡੇ ਕਰਕੇ ਜਾਣੇ ਚਾਹੀਦੇ ਨੇ। ਬਾਹਰ ਜਾਣ ਦੇ ਮਨੋਰਥ ਨਾਲ, ਸੈਟਲ ਹੋਣ ਦੇ ਮਨੋਰਥ ਨਾਲੋਂ ਜ਼ਿਆਦਾ ਉੱਥੇ ਜਾ ਕੇ ਅਸੀਂ ਵੈਲਿਊ ਕੀ ਲੈਣੀ ਹੈ, ਉਹ ਲੈਣੀ ਚਾਹੀਦੀ ਹੈ। ਐਂਡ ਸੈਕੰਡਲੀ, ਕੋਈ ਸਮਾਂ ਸੀਗਾ ਕਿ ਜਦੋਂ ਇੱਕ ਚਾਰਮ ਹੁੰਦਾ ਸੀਗਾ ਕਿ ਬਾਹਰ ਜਾਣਾ, ਸੈਟਲ ਹੋਣਾ ਔਖਾ ਲੱਗਦਾ ਸੀ ਤੇ ਅਸੀਂ ਬੜੇ ਟੇਢੇ ਰਸਤੇ ਵੀ ਲੱਭਦੇ ਹਾਂ। ਦੁਨੀਆ ਇੱਕ, ਵਰਲਡ ਇੱਕ ਗਲੋਬਲ ਵਿਲੇਜ ਬਣ ਗਿਆ, ਤੋ ਕੰਟਰੀਜ਼ ਤੁਹਾਨੂੰ ਐਜ਼ ਅ ਟੂਰਿਸਟ ਇਨਵਾਈਟ ਕਰਦੀਆਂ ਨੇ। ਸੋ ਤੁਸੀਂ ਕਿਤੇ ਇੱਥੇ ਵੀ ਆਪਣੇ ਪੂਰੇ ਰੋਜ਼ਗਾਰ ਇਸਟੈਬਲਿਸ਼ ਕਰ ਸਕਦੇ ਹੋ ਤੇ ਜੇ ਘੁੰਮਣਾ ਫਿਰਨਾ ਤੁਸੀਂ ਵੈਸੇ ਵੀ ਜਾ ਸਕਦੇ ਹੋ। ਸੋ ਬਾਹਰ ਸੈਟਲ ਹੋਣਾ ਹੀ ਇੱਕ ਸੈਟਲ ਹੋਣਾ ਜਾਂ ਪੂਰੇ ਇੱਥੋਂ ਜ਼ਮੀਨਾਂ ਵੇਚ ਕੇ ਹੀ ਬਿਲਕੁਲ ਸ਼ਿਫਟ ਹੋ ਜਾਣਾ ਹੀ ਕੋਈ ਇਕੱਲਾ ਰਾਹ ਨਹੀਂ ਹੈ ਬਾਹਰ ਜਾਣ ਦਾ।
ਡਾਕਟਰ ਸਾਹਿਬ, ਇੱਕ ਲਾਸਟ ਸਵਾਲ ਹੈ ਕਿ ਅੱਜ ਦੇ ਬੱਚੇ ਤੁਹਾਡੇ ਨਾਲ ਕਿਵੇਂ ਸੰਪਰਕ ਕਰਨ, ਜਿਹੜਾ ਇੰਟੈਲੀਜੈਂਸ, ਆਰਟੀਫੀਸ਼ੀਅਲ ਇੰਟੈਲੀਜੈਂਸ ਤੁਹਾਡੇ ਕੋਲ ਸਿੱਖਣਾ ਚਾਹਣਗੇ, ਉਹ ਤੁਹਾਡੇ ਨਾਲ ਕਿਸ ਤਰ੍ਹਾਂ ਸੰਪਰਕ ਕਰਨ, ਕਿਸ ਤਰ੍ਹਾਂ ਉਹ ਤੁਹਾਡੇ ਨਾਲ ਰਜਿਸਟਰ ਕਰਾਉਣ ਆਪਣੇ ਆਪ ਨੂੰ?
ਹਾਂਜੀ। ਹਾਂਜੀ, I think doctor Singh ਉਹ ਤੇ ਦੱਸ
ਮੈਂ ਦੱਸ ਦਿੰਦਾ। ਇਹਦੇ 'ਚ ਅਸੀਂ ਨਾ Punjab AI excellence programme run ਕਰਦੇ ਹਾਂ ਜੀ। Punjab AI excellence ਦੀ ਵੈਬਸਾਈਟ ਹੈ। ਉਹ ਜਦੋਂ ਮੇਰਾ ਨਾਮ ਹੀ ਗੂਗਲ ਤੇ ਸਰਚ ਮਾਰਨਗੇ, ਸੰਦੀਪ ਸਿੰਘ ਸੰਧਾ ਜਾਂ ਪੰਜਾਬ AI excellence search ਮਾਰਨਗੇ, Punjab AI excellence, ਤੋਂ ਵੈਬਸਾਈਟ ਸਾਡੀ ਗੂਗਲ ਤੇ ਆ ਜਾਂਦੀ ਹੈ। ਉਹਦੇ ਤੇ ਸਾਰੀਆਂ ਡਿਟੇਲਸ ਨੇ, ਕੋਰਸ ਰਜਿਸਟ੍ਰੇਸ਼ਨ ਕਿਵੇਂ ਹੁੰਦਾ, ਸਾਰਾ ਕੁਝ ਡਿਟੇਲਸ ਪਾਈਆਂ ਹੋਈਆਂ ਨੇ। ਕੋਰਸ ਦੀਆਂ ਰਿਕਾਰਡਿੰਗਸ ਵੀ ਅਵੇਲੇਬਲ ਨੇ, ਕੋਰਸ ਦੇ ਟਾਈਮਿੰਗਸ ਵੀ ਅਵੇਲੇਬਲ ਨੇ। ਅਸੀਂ ਬਹੁਤ ਸਾਰੇ ਲਾਈਵ ਇਵੈਂਟਸ ਵੀ ਕਰਦੇ ਹਾਂ, ਉਹ ਸਾਰਾ ਕੁਝ ਆਨਲਾਈਨ ਅਵੇਲੇਬਲ ਰਹਿੰਦਾ ਹੈ। ਹਰ ਹਫਤੇ ਕਲਾਸਿਸ ਵੀ ਬੱਚਿਆਂ ਦੀਆਂ ਚੱਲਦੀਆਂ ਨੇ, ਉਹਦੀਆਂ ਡਿਟੇਲਸ ਵੀ ਰਹਿੰਦੀਆਂ ਨੇ। ਤਾਂ ਕਾਫੀ ਅਪਡੇਟ ਰਹਿੰਦੀ ਹੈ ਟੀਮ, ਸਾਰਾ ਕੁਝ ਕੋਸ਼ਿਸ਼ ਕਰਦੀ ਹੈ ਕਿ ਬੱਚਿਆਂ ਤੱਕ ਇਨਫੋਰਮੇਸ਼ਨ ਪਹੁੰਚੇ। ਇਸ ਲਈ ਬੜੇ ਆਸਾਨ ਤਰੀਕੇ ਨਾਲ ਸਾਡਾ ਨਾਮ ਸਰਚ ਕਰ ਲੈਣ ਜਾਂ ਪੰਜਾਬ AI excellence search ਕਰ ਲੈਣ, ਉਹਨਾਂ ਨੂੰ ਇਹ ਇਨਫੋਰਮੇਸ਼ਨ ਮਿਲ ਜਾਏਗੀ ਜੀ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ ਕਿ ਅੱਜ ਸਾਡੇ ਵਿਚਕਾਰ ਇੱਕ ਅੰਮ੍ਰਿਤਧਾਰੀ ਜੋੜਾ ਕਹਿ ਲਓ ਜਾਂ Gursikh ਇੱਕ ਪਰਿਵਾਰ, ਜਿਨ੍ਹਾਂ ਦਾ ਨਾਮ ਹੈ ਡਾਕਟਰ ਸੰਦੀਪ ਸਿੰਘ ਸੰਘਾ ਤੇ ਉਹਨਾਂ ਦੇ ਨਾਲ ਉਹਨਾਂ ਦੀ ਧਰਮ ਸੁਪਤਨੀ ਡਾਕਟਰ ਇੰਦਰਜੋਤ ਕੌਰ, ਜਿਹੜੇ ਕਿ ਅਮਰੀਕਾ ਦੇ ਵਿੱਚ ਉੱਥੋਂ ਦੀਆਂ ਵੱਡੀਆਂ ਯੂਨੀਵਰਸਿਟੀਆਂ ਵਿੱਚ ਉਹਨਾਂ ਨੇ ਪੜ੍ਹਾਇਆ ਤੇ ਇਹ ਗੱਲ ਕਹਿਣ ਵਿੱਚ ਕੋਈ ਹਰਜ ਤੇ ਗੁਰੇਜ਼ ਨਹੀਂ ਹੈ ਕਿ ਕਰੋੜਾਂ ਦੀ ਤਨਖਾਹ ਤੇ ਸੁੱਖ ਸਹੂਲਤਾਂ ਉਥੋਂ ਤਿਆਗ ਕੇ ਇਹ ਆਪਣੇ ਸੂਬੇ ਦੇ ਵਿੱਚ ਪਹੁੰਚੇ ਨੇ। ਇਹਨਾਂ ਦੇ ਮਨ ਦੀ ਮਨਸ਼ਾ ਕਿ ਆਪਣੇ ਸੂਬੇ ਲਈ, ਇੱਥੋਂ ਦੇ ਵਿਦਿਆਰਥੀਆਂ ਲਈ, ਕੌਮ ਦੇ ਚੰਗੇ ਭਵਿੱਖ ਲਈ ਇਹ ਆਪਣਾ ਕੰਮ ਕਰ ਸਕਣ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਵੱਲੋਂ ਇਹਨਾਂ ਦਾ ਅੱਜ ਸਨਮਾਨ ਇੱਥੇ ਕੀਤਾ ਗਿਆ, ਜਿਹਦੇ ਵਿੱਚ ਸ਼ਹਿਬਾਜ਼ ਸਿੰਘ ਜੀ ਵਿਸ਼ੇਸ਼ ਕਰਕੇ ਸ਼ਾਮਲ ਹੋਏ ਨੇ ਤੇ ਬਾਕੀ ਵੀ ਸਾਡੇ ਪਹੁੰਚੇ ਨੇ ਅਧਿਕਾਰੀ ਸਾਹਿਬਾਨ। ਸੋ ਇਹਨਾਂ ਦੀ ਸਭ ਤੋਂ ਵੱਡੀ ਸਾਡੇ ਲਈ ਮਾਣ ਵਾਲੀ ਗੱਲ ਇਹ ਹੈ ਕਿ ਇਹਨਾਂ ਨੇ ਏਡੇ ਵੱਡੇ, ਕਹਿੰਦੇ ਹੁੰਦੇ ਆ, ਦੇਸ਼ ਵਿੱਚੋਂ ਵੱਡੇ ਅਹੁਦੇ ਤੇ ਰੁਤਬਿਆਂ ਨੂੰ ਛੱਡ ਕੇ ਅੱਜ ਇੱਥੇ ਆਏ। ਮੇਰੇ ਲਈ ਬੜਾ ਵੱਡਾ ਸਵਾਲ ਸੀ। ਅਸੀਂ ਉੱਥੇ ਇਹਨਾਂ ਕੋਲ ਪਹੁੰਚੇ, ਜਦੋਂ ਇਹਨਾਂ ਦੀਆਂ ਗੱਲਬਾਤ ਸੁਣੀ ਤਾਂ ਆਪਣੇ ਆਪ ਦੇ ਵਿੱਚ ਬੜਾ ਵੱਡਾ ਮਾਣ ਮਹਿਸੂਸ ਹੋਇਆ। ਹੁਣ ਇਹ ਇੱਥੇ ਜਿਹੜੇ ਸਿੱਖ ਅਦਾਰੇ ਨੇ, ਖਾਸ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹੁਣ ਇਹ ਬੱਚਿਆਂ ਨੂੰ ਆਨਲਾਈਨ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਲਈ ਸਿੱਖਿਆ ਦਿੰਦੇ ਨੇ, ਜਿਹਦੇ ਲਈ ਇਹਨਾਂ ਦੀ ਵੱਡੀ ਮਾਣ ਵਾਲੀ ਗੱਲ ਆ ਕਿ ਇਹਨਾਂ ਨੇ ਆਪਣਾ ਪਿੰਡ ਹੀ ਚੁਣਿਆ, ਜਿਹੜਾ ਪਿੰਡ ਜਲਾਲਾਬਾਦ ਦੇ ਕੋਲੇ ਆ, ਤੇ ਉਹ ਪਿੰਡ ਦੇ ਵਿੱਚ ਰਹਿ ਕੇ ਹੀ ਇਹ ਹਿੰਦੁਸਤਾਨ ਦੇ ਵੱਖ-ਵੱਖ ਕੋਨਿਆਂ ਵਿੱਚ, ਈਵਨ ਬੰਗਲੌਰ, ਦਿੱਲੀ, ਨੋਇਡਾ, ਜਿਹੜੇ ਜਿੱਥੇ ਵੀ ਇਹ ਹੱਬਾਂ ਨੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੀਆਂ, ਉੱਥੋਂ ਦੇ ਬੱਚਿਆਂ ਨੂੰ ਇਹ ਪੜ੍ਹਾ ਰਹੇ ਨੇ। ਤੇ ਅੱਜ ਇਹਨਾਂ ਨੇ ਸਾਨੂੰ ਮਾਣ ਦਿੱਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਦਾਰੇ ਨਾਲ ਸੰਬੰਧਿਤ ਜਿੰਨੇ ਵੀ ਬੱਚੇ ਹੋਣਗੇ, ਉਹਨਾਂ ਨੂੰ ਅਸੀਂ ਫ੍ਰੀ ਪੜ੍ਹਾਵਾਂਗੇ। ਇਹ ਸਾਡੇ ਲਈ ਮਾਣ ਵਾਲੀ ਗੱਲ ਆ। ਹੁਣ ਮੈਂ, ਕਿਉਂਕਿ ਗੱਲ ਬਹੁਤ ਵੱਡੀ ਆ ਤੇ ਸਾਰੇ ਪਿਆਰ ਸਤਿਕਾਰ ਨਾਲ, ਟਾਈਮ ਵੀ ਇਹਨਾਂ ਕੋਲ ਥੋੜ੍ਹਾ, ਇਹਨਾਂ ਨੇ ਇੱਕ ਯੂਨੀਵਰਸਿਟੀ ਲੈਕਚਰ ਦੇਣ ਜਾਣਾ, ਸੋ ਕਿਰਪਾ ਕਰਕੇ ਹੁਣ ਜਿਹੜਾ ਕੋਈ ਸਵਾਲ ਹੋਊਗਾ ਡਾਕਟਰ ਸੰਘਾ ਤੇ ਉਹਨਾਂ ਦੀ ਜਿਹੜੀ ਧਰਮ ਪਤਨੀ, ਇਹਨਾਂ ਨਾਲ ਤੁਸੀਂ ਕਰ ਸਕਦੇ ਹੋ।